ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਜ ਸਾਨੂੰ ਨਛੱਤਰ ਛੱਤਾ ਬਾਰੇ ਕੁਝ ਸੁਣਾਓ ਜੀ।
ਜ਼ਰੂਰ ਸੁਣਾਏਗਾ, ਜ਼ਰੂਰ ਸੁਣਾਵਾਂਗੇ। ਲਾ ਆਓ ਫਿਰ, ਨਛੱਤਰ ਛੱਤਾ ਹੋ ਜੇ। ਹੂੰ ਦੇਸ ਗਿਆ ਪਰਦੇਸੀ ਹੋਇਓ ਤੇ ਤੇਰੀਆਂ ਲੱਖ ਵਤਨਾਂ ਤੱਕ ਲੋੜਾਂ। ਹੂੰ ਕਮਲੀ ਕਰਕੇ ਸੁੱਟ ਗਿਆ ਵੇ ਸਾਈਆਂ, ਤੇ ਬੈਠੀ ਕੱਖ ਗਲੀਆਂ ਦੇ ਰੋਲਾਂ। ਇੱਕ ਸਾਉਣ ਦਾ ਮਹੀਨਾ, ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਤੇ ਕੁੜੀਆਂ 'ਚ ਗੱਲ ਛਿੜ ਗਈ ਵੇ। ਇੱਕ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ, ਰੁੱਤ ਪਿਆਰ ਦੀ। ਕੱਲ੍ਹ ਵੇਖਿਆ ਸੀ ਪੈਲ ਪਾ ਵੇ ਮੋਰ ਸੀ, ਕੋਲੇ ਜਦੋਂ ਮੋਰਨੀ ਖੜ੍ਹੀ। ਸਾਡੇ ਦਿਲ ਦੀ ਬੁਝੀ ਨਾ ਅੱਗ ਸੱਜਣਾ ਵੇ, ਹੰਝੂਆਂ ਦੀ ਲੱਗ ਗਈ ਝੜੀ ਵੇ। ਤੇਰੇ ਮਿੱਠੇ ਮਿੱਠੇ ਲਾਰਿਆਂ ਦੇ ਨਾਲ ਵੇ ਸੋਹਣਿਆ ਸੱਜਣਾ, ਤੇਰੇ ਮਿੱਠੇ ਮਿੱਠੇ ਲਾਰਿਆਂ ਦੇ ਨਾਲ ਵੇ ਨਿਮਾਣੀ ਜਿੰਦ ਹੋਰ ਤਿੜ ਗਈ ਵੇ। ਇੱਕ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ, ਰੁੱਤ ਪਿਆਰ ਦੀ। ਲੋ ਬਾਈ ਜੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਔਰ ਕਮੈਂਟ ਤੇ ਬਾਈ ਬਣ ਕੇ ਨਾ ਯਾਰ ਅੰਗੂਠਾ ਜ਼ਰੂਰ ਦਬਾ ਦਿਆ ਕਰੋ। ਮੈਂ ਤੁਹਾਡਾ ਛੋਟਾ ਵੀਰ ਉਹ ਲਕਸ਼ਮਣ ਹੀਰਾ। Thank you, thank you, thank you.